हम लोगों के सामने ये बच्ची खड़ी है, उस बच्ची की एक एक पेंटिंग, हम लोग चीफ गेस्ट नहीं, उस बच्चे की हमने प्रॉपर पेंटिंग देखी है। हर पेंटिंग में एक लेडीज का दर्द है।
ਜੋ ਇਹ ਪਹਿਲੀ ਪੇਂਟਿੰਗ ਹੈ, ਇਹਦੇ ਵਿੱਚ ਦੱਸਿਆ ਕਿ ਸਾਡੇ ਅੰਦਰ ਜੋ ਬਰਡਨ ਚੱਲ ਰਹੇ ਹੁੰਦੇ ਨੇ, ਗ੍ਰੇਸ ਅੰਡਰ ਬਰਡਨ। ਵੈਸੇ ਇਹ ਸ਼ੋਅ ਕੀਤਾ ਕਿ ਦੇਖਣ 'ਚ ਅਸੀਂ ਇਵੇਂ ਲੱਗਦੇ ਹਾਂ, ਹਰ ਕੋਈ ਸਾਨੂੰ ਇਵੇਂ ਦੇਖਦਾ, ਬਟ ਇਹਦਾ ਹੀ ਸੈਕਿੰਡ ਪਾਰਟ ਪੇਂਟਿੰਗ ਦਾ ਹੈ। ਅਗਰ ਤੁਸੀਂ ਕਲੋਜ਼ ਦੇਖੋ ਤਾਂ ਅੰਦਰ ਕਾਫੀ ਸੁਪਨੇ, ਕਾਫੀ ਚੀਜ਼ਾਂ ਜਿਹੜੀਆਂ ਉਹ ਅੰਦਰ ਸ਼ੋਅ ਹੋ ਰਹੀਆਂ ਹੁੰਦੀਆਂ।
ਚੰਡੀਗੜ੍ਹ 'ਚ ਇੱਕ ਖੂਬਸੂਰਤ ਐਗਜ਼ੀਬਿਸ਼ਨ ਦਾ ਆਗਾਜ਼ ਹੋਇਆ ਹੈ, ਜਿਸ ਨੂੰ ਨੌਜਵਾਨ ਕੁੜੀ ਗੁਰਅਮਰਪ੍ਰੀਤ ਕੌਰ ਨੇ ਜਿਹੜਾ ਹੈਗਾ ਉਹ ਐਗਜ਼ੀਬਿਸ਼ਨ ਲਾਈ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਆਰਟਸ ਨੇ, ਪੇਂਟਿੰਗਸ ਨੇ, ਉਹ ਸ਼ੋਕੇਸ ਕੀਤੀਆਂ ਗਈਆਂ ਨੇ। ਬੜੀ ਮਿਹਨਤ ਦੇ ਨਾਲ ਤੇ ਬੜੀਆਂ ਮੀਨਿੰਗਫੁਲ ਜਿਹੜੀਆਂ ਪੇਂਟਿੰਗਸ ਨੇ ਉਹ ਬਣਾਈਆਂ ਨੇ। ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕੀ ਕੁਛ ਜਿਹੜਾ ਹੈਗਾ ਉਹ ਇਸ ਪਾਥ ਆਫ ਐਂਡਿਓਰੈਂਸ, ਇਸ ਐਗਜ਼ੀਬਿਸ਼ਨ ਦਾ ਨਾਮ ਰੱਖਿਆ, ਇਹਦੇ ਵਿੱਚ ਦਿਖਾਇਆ ਗਿਆ। ਮੈਮ, ਕੀ ਕਹਿਣਾ ਚਾਹੋਗੇ? ਤੁਹਾਡੀ ਐਗਜ਼ੀਬਿਸ਼ਨ ਹੈਗੀ ਇਹ, ਤਾਂ ਕੀ ਸੋਚ ਕੇ ਤੁਸੀਂ ਇਹ ਸਭ ਕੁਝ ਜਿਹੜਾ ਸ਼ੋਕੇਸ ਕੀਤਾ?
ਪਾਥ ਆਫ ਐਂਡਿਓਰੈਂਸ ਜੋ ਮੈਂ ਇਸ ਦਾ ਨਾਮ ਰੱਖਿਆ, ਉਹ ਮੈਨੂੰ ਲੱਗਦਾ ਸਾਡੀ ਆਤਮ ਸ਼ਕਤੀ, ਸੁਪਨੇ ਅਤੇ ਚੁਣੌਤੀਆਂ ਦੇ ਸਫ਼ਰ ਨੂੰ ਸਮਰਪਿਤ ਹੈ, ਕਿਉਂਕਿ ਲਾਈਫ ਵਿੱਚ ਕਈ ਵਾਰ ਚੱਲਦੇ ਹਾਂ ਅਸੀਂ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਦੇ ਹਾਂ, ਪਰ ਮੇਰੇ ਖਿਆਲ 'ਚ ਜਿੰਨੀਆਂ ਵੀ ਮੁਸੀਬਤਾਂ ਆਉਂਦੀਆਂ ਉਹ ਸਾਨੂੰ ਰੋਕਣ ਦੇ ਲਈ ਨਹੀਂ ਆਉਂਦੀਆਂ, ਉਹ ਸਾਨੂੰ ਇਹ ਮੈਸੇਜ ਦਿੰਦੀਆਂ ਕਿ ਅਸੀਂ ਕਿਤੋਂ ਨਾ ਕਿਤੋਂ ਅੰਦਰੋਂ ਮਜ਼ਬੂਤ ਹੋਈਏ। ਬਸ ਸਾਰੀਆਂ ਪੇਂਟਿੰਗਸ ਦੇ ਵਿੱਚ ਇਹੀ ਇੱਕ ਮੈਸੇਜ ਹੈ ਕਿ ਮਜ਼ਬੂਤ ਰਹਿਣਾ, ਆਪਣੇ ਅੰਦਰ ਝਾਤ ਪਾਉਣੀ। ਇਸੇ ਚੀਜ਼ ਨੂੰ ਰੱਖ ਕੇ ਮੈਂ ਇਹ ਐਗਜ਼ੀਬਿਸ਼ਨ ਦਾ ਜਿਹੜਾ ਟਾਈਟਲ ਆ ਉਹ ਡਿਸਾਈਡ ਕਰਿਆ ਸੀ।
ਕਿੰਨੇ ਕੁ ਤੁਸੀਂ ਹੁਣ ਤੱਕ ਜਿਹੜੇ ਸਕੈਚਿਸ ਨੇ ਬਣਾ ਦਿੱਤੇ ਆ ਤੇ ਸ਼ੁਰੂਆਤ ਕਿਵੇਂ ਹੋਈ ਸੀ, ਇਹ ਵੀ ਦੱਸੋ।
ਮੈਨੂੰ ਇੰਨਾ ਆਈਡੀਆ ਨਹੀਂ ਮੈਂ ਕਿੰਨੇ ਬਣਾ ਚੁੱਕੀ, ਬਟ 2017 ਤੋਂ ਮੈਂ ਸ਼ੁਰੂ ਕੀਤਾ ਸੀਗਾ ਔਰ 2017 ਦੇ ਵਿੱਚ ਮੈਂ IT company ਦੇ ਵਿੱਚ ਇੱਕ ਇੰਟਰਵਿਊ ਦੇ ਲਈ ਗਈ ਸੀਗੀ ਔਰ ਇੰਟਰਵਿਊ ਤੋਂ ਬਾਹਰ ਆਉਂਦਿਆਂ ਮੈਂ ਦੇਖਿਆ ਸਾਰੇ ਆਫਿਸ ਦੇ ਵਿੱਚੋਂ ਬਾਹਰ ਆ ਰਹੇ ਸੀਗੇ ਲੈਪਟੋਪ ਪਕੜ ਕੇ। ਮੈਨੂੰ ਲੱਗਿਆ ਮੈਂ ਵੀ ਕੁਝ ਦਿਨ ਬਾਅਦ ਇਹੀ ਕਰੂੰਗੀ ਕਿ ਮਸ਼ੀਨਾਂ ਦੇ ਵਿੱਚ ਘਿਰ ਕੇ ਮਸ਼ੀਨ ਹੀ ਬਣ ਜਾਊਂਗੀ। ਤਾਂ ਆ ਕੇ ਮੈਂ ਫਰਸਟ੍ਰੇਟਡ ਜਿਹੀ ਹੋਈ ਸੀ, ਮੈਂ ਆ ਕੇ ਇੱਕ ਸਕੈਚ ਬਣਾ ਕੇ ਔਰ ਪੋਸਟ ਕਰਤਾ ਸੀਗਾ ਇੰਸਟਾ 'ਤੇ, ਤਾਂ ਕਾਫੀ ਅੱਛੇ ਵਿਊਜ਼ ਆਏ। ਉਸ ਤੋਂ ਬਾਅਦ ਇਹ ਮੇਰਾ ਸਫ਼ਰ ਜਿਹੜਾ ਸ਼ੁਰੂ ਹੋ ਗਿਆ, ਮੈਂ ਡੇਲੀ ਦਾ ਪੋਸਟ ਕਰਨਾ ਸ਼ੁਰੂ ਕਰਤਾ।
ਅਸੀਂ ਦੇਖ ਰਹੇ ਹਾਂ ਜਿਹੜੀਆਂ ਤੁਹਾਡੀਆਂ ਆਰਟਸ ਨੇ ਤਾਂ ਬਹੁਤ ਉਹਦੇ ਵਿੱਚ ਚੀਜ਼ਾਂ ਇਸ ਤਰ੍ਹਾਂ ਦੇ ਨਾਲ ਦਿਖਾਈਆਂ ਗਈਆਂ ਨੇ, ਦਰਦ ਦੀ ਜਿਹੜੀ ਇੱਕ ਝਲਕ ਦੇਖਣ ਨੂੰ ਮਿਲਦੀ ਹੈ। ਤਾਂ ਜਿਹੜੀਆਂ ਪਿੱਛੇ ਇਹ ਤਿੰਨੋਂ ਨੇ, ਤਾਂ ਇਹਦੇ ਵਿੱਚ ਅਸੀਂ ਚਾਹਾਂਗੇ ਤੁਸੀਂ ਦੱਸੋ ਕਿ ਕੀ ਤੁਸੀਂ ਸ਼ੋਅ ਕੀਤਾ ਇਹਦੇ 'ਚ।
ਜੋ ਇਹ ਪਹਿਲੀ ਪੇਂਟਿੰਗ ਹੈ, ਇਹਦੇ ਵਿੱਚ ਤਾਂ ਦੱਸਿਆ ਕਿ ਸਾਡੇ ਅੰਦਰ ਜੋ ਬਰਡਨ ਚੱਲ ਰਹੇ ਹੁੰਦੇ ਨੇ, ਗ੍ਰੇਸ ਅੰਡਰ ਬਰਡਨ। ਅਸੀਂ ਜਿਵੇਂ ਤੁਸੀਂ ਵੀ ਖੜ੍ਹੇ ਹੋ, ਮੈਂ ਖੜ੍ਹੀ ਹਾਂ, ਅਸੀਂ ਇੱਕ ਆਪਣਾ ਇੱਕ ਜੋਬ ਕਰ ਰਹੇ ਹਾਂ, ਬਟ ਸਾਡੇ ਅੰਦਰ ਕੀ ਸਟ੍ਰੈਸ ਆ, ਕੀ ਬੋਝ ਆ, ਅਸੀਂ ਇੱਕ ਦੂਜੇ ਨੂੰ ਕਈ ਵਾਰੀ ਬਿਆਨ ਨਹੀਂ ਕਰ ਪਾਉਂਦੇ। ਉਹ ਜਾਂ ਅਸੀਂ ਆਪਣੀਆਂ ਅੱਖਾਂ ਤੋਂ ਸਮਝ ਪਾਉਂਦੇ ਹਾਂ, ਜਾਂ ਕੁਝ ਐਸੇ ਸ਼ਬਦ ਹੁੰਦੇ ਆ ਜਾਂ ਕਲਾ ਦੇ ਥਰੂ ਨਿਕਲਦੇ ਨੇ। ਅਤੇ ਇਹਦੇ ਵਿੱਚ ਉਹੀ ਦੱਸਿਆ ਕਿ ਬਰਡਨ ਹੈ, ਬਰਡਨ ਲੈ ਕੇ ਲੜਕੀ ਚੱਲ ਰਹੀ ਹੈ, ਬਟ ਬੜੀ ਗ੍ਰੇਸਫੁਲੀ ਚੱਲ ਰਹੀ ਹੈ। ਦੇਖਣ 'ਚ ਪਤਾ ਨਹੀਂ ਚੱਲ ਰਿਹਾ ਕਿ ਕੋਈ ਪ੍ਰੋਬਲਮ ਹੈ। ਹੱਥਾਂ 'ਤੇ ਉਹਦੀ ਮਹਿੰਦੀ ਲੱਗੀ ਹੋਈ ਹੈ, ਜੋ ਟਰਡੀਸ਼ਨ ਨੂੰ ਵੀ ਇੱਕ ਤਰ੍ਹਾਂ ਦਾ ਉਹ ਸ਼ੋਅ ਕਰ ਰਹੀ ਆ। ਨੈਕਸਟ ਦੇ ਵਿੱਚ ਮੈਡੀਟੇਸ਼ਨ ਕਰ ਰਹੀ ਹੈ। ਉਹਦੇ ਵਿੱਚ ਇੱਕ ਛੋਟੀ ਜਿਹੀ ਲੜਕੀ ਬਣਾਈ ਹੋਈ ਆ। ਉਹ ਕੋਈ ਇਨਰ ਚਾਈਲਡ ਕਈ ਵਾਰ ਡਿਸਟਰਬ ਹੋਇਆ ਹੁੰਦਾ, ਕੁਛ ਅੰਦਰ ਇਹੋ ਜਿਹੀ ਗੱਲ ਹੁੰਦੀ ਜਿਹੜੀ ਬਚਪਨ ਤੋਂ ਅੰਦਰ ਬੈਠੀ ਹੁੰਦੀ ਹੈ, ਉਹ ਉਹਨੂੰ ਮੈਡੀਟੇਸ਼ਨ ਦੇ ਥਰੂ ਹੀਲ ਕਰ ਰਹੀ ਹੈ। ਜੋ ਅੰਦਰ ਉਹਦੇ ਰੈੱਡ ਕਲਰ ਸ਼ੋਅ ਕੀਤਾ, ਉਹ ਵੀ ਇੱਕ ਤਰ੍ਹਾਂ ਦੀ ਸਟਰੈਂਥ ਸ਼ੋਅ ਕੀਤੀ ਹੈ ਕਿ ਉਹਦੇ ਅੰਦਰ ਬਚਪਨ ਤੋਂ ਹੀ ਉਹ ਸਟਰੈਂਥ ਜਿਹੜੀ ਉਹ ਕ੍ਰੀਏਟ ਹੋਈ ਹੈ। ਐਂਡ ਨੈਕਸਟ ਵਨ, ਇਹ ਇੱਕ ਸਟੋਰੀ ਹੈ। ਕਿਸੇ ਲੜਕੀ ਨਾਲ ਮੇਰੀ ਗੱਲ ਹੋਈ ਸੀਗੀ and she want to do a job, ਅਤੇ ਬਟ ਉਹਦੇ ਜੋ ਇਨ-ਲਾਜ਼ ਸੀਗੇ, ਉਹਨਾਂ ਨੇ ਉਹਨੂੰ ਜੋਬ ਨਹੀਂ ਕਰਨ ਦਿੱਤੀ, ਜਦ ਕਿ ਉਹਨੂੰ ਗੌਰਮੈਂਟ ਜੋਬ ਵੀ ਮਿਲ ਰਹੀ ਸੀਗੀ। ਤਾਂ ਮੈਨੂੰ ਇਵੇਂ ਲੱਗਿਆ ਕਿ ਉਹਦੇ ਆਪਣੇ ਸੁਪਨੇ, ਉਹ ਕਹਿੰਦੇ ਕਿ ਪੈਸਿਆਂ ਦੀ ਜ਼ਰੂਰਤ ਨਹੀਂ ਹੈਗੀ, ਤੂੰ ਆਰਾਮ ਨਾਲ ਘਰੇ ਬਹਿ ਕੇ ਖਾ ਪੀ ਸਕਦੀ ਹੈ, ਇੰਜੋਏ ਕਰ ਸਕਦੀ ਹਾਂ। ਤਾਂ ਮੈਨੂੰ ਇਹ ਕੰਸੈਪਟ ਉਸ ਤੋਂ ਆਇਆ ਕਿ ਕਿਵੇਂ ਰੂਟਡ ਇਨ ਚੇਨਸ, ਕਿ ਇੱਕ ਪੈਰ ਬੱਝ ਜਾਂਦੇ ਨੇ ਕਿਸੇ ਦੀ ਇੱਕ ਸੋਚ ਦੇ ਲਈ, ਕਿਸੇ ਦੇ ਹਾਂ ਦੇ ਲਈ। ਇਹਦੇ ਵਿੱਚ ਉਹ ਚੀਜ਼ ਸ਼ੋਅ ਕੀਤੀ ਗਈ ਹੈ ਕਿ ਉਹ ਨਿਕਲਣਾ ਚਾਹੁੰਦੀ ਹੈ।
ਤੇ ਜਿਹੜੀਆਂ ਇਸ ਪਾਸੇ ਨੇ ਜੀ, ਅਸੀਂ ਚਾਹਾਂਗੇ ਵੀ ਉਹ ਵੀ ਦਿਖਾਓ। ਤੇ ਇੱਕ ਤੁਸੀਂ ਜਿਹੜੇ ਪੰਜਾਬੀ ਮਰਹੂਮ ਗਾਇਕ Sidhu Moosewala ਦੀ ਮਦਰ ਦਾ ਇੱਕ ਦਰਦ ਜਿਹੜਾ ਹੈਗਾ ਉਹ ਵੀ ਦਿਖਾਇਆ, ਉਹ ਵੀ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਦੇ ਨਾਲ ਦਿਖਾਇਆ ਗਿਆ।
ਇਹ ਮੈਂ ਜ਼ਿਆਦਾਤਰ ਕੰਸੈਪਚੁਅਲ ਪੇਂਟਿੰਗਸ ਬਣਾਉਂਦੀ ਹਾਂ। ਇਹਦੇ ਵਿੱਚ ਜਦੋਂ Sidhu Moosewala ਜੀ ਦਾ ਹੋਇਆ ਸੀਗਾ, ਉਦੋਂ ਇੱਕ ਉਸ ਤੋਂ ਪਹਿਲਾਂ ਇੱਕ ਮਾਸ ਸ਼ੂਟ ਹੋਇਆ ਸੀ ਅਮੈਰੀਕਾ ਦੇ ਵਿੱਚ, ਸਕੂਲ ਦੇ ਵਿੱਚ। ਤਾਂ ਮੈਨੂੰ ਇਵੇਂ ਲੱਗਿਆ ਕਿ ਇੱਕ ਗੋਲੀ ਜਿਹੜੀ ਆ ਇੱਕ ਸੈਕਿੰਡ ਲਗਾਉਂਦੀ ਆ ਕੁਝ ਵੀ ਖਤਮ ਕਰਨ ਦੇ ਲਈ। ਮਦਰ ਸ਼ੋਅ ਕੀਤੀ ਆ, ਨਾਲ ਉਹਦਾ ਬੱਚਾ ਹੈ, ਕਿ ਮਦਰ 9 ਮਹੀਨੇ ਪਹਿਲਾਂ ਉਹਨੂੰ ਆਪਣੇ ਪੇਟ 'ਚ ਰੱਖਦੀ ਆ, ਫਿਰ ਕਿੰਨੇ ਸਾਲਾਂ ਤੱਕ ਉਹਨੂੰ ਨਰਚਰ ਕਰਦੀ ਆ, ਅਤੇ ਗੋਲੀ ਨੂੰ ਇੱਕ ਸੈਕਿੰਡ ਲੱਗਦਾ ਆ ਉਹਨੂੰ ਤਬਾਹ ਕਰਨ ਦੇ ਲਈ। ਇੱਥੇ ਜੋ ਇਹ ਸ਼ੋਅ ਕੀਤਾ, ਇਹ ਸੈਕਿੰਡ ਸ਼ੋਅ ਕੀਤੇ ਕਿ ਇੱਕ ਸੈਕਿੰਡ ਦੇ ਵਿੱਚ ਇਹ ਸਾਰੀ ਦੁਨੀਆ ਤਬਾਹ ਹੋ ਗਈ ਆ। Tree as a mother show ਕੀਤਾ ਕਿ ਉਹਨੇ ਇੰਨੇ ਟਾਈਮ ਉਹਦੇ ਅੰਦਰ ਪੂਰਾ ਯੂਨੀਵਰਸ ਸੀਗਾ ਇੱਕ ਤਰ੍ਹਾਂ ਦਾ ਬੱਚੇ ਦਾ, ਬੁਲਟ ਨੇ ਉਹ ਸਾਰਾ ਜਿਹੜਾ ਉਹ ਤੋੜ ਕੇ ਰੱਖਤਾ। ਮਤਲਬ ਮੇਨ ਉਹਨਾਂ ਦੇ ਮਦਰ ਦਾ ਮੈਨੂੰ ਫੀਲ ਹੋਇਆ ਕਿ ਉਹ ਮਦਰ 'ਤੇ ਕੀ ਬੀਤਦੀ ਹੋਏਗੀ। ਹਾਂਜੀ।
ਤੇ ਇਹ ਜਿਹੜੀਆਂ ਇਹ ਪਿੱਛੇ ਨੇ, ਇਹਦੇ 'ਚ ਅਸੀਂ ਦੇਖ ਰਹੇ ਸੀਗੇ ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ, ਮਿਰਜ਼ਾ ਗਾਲਿਬ, ਉਹਨਾਂ ਦੀਆਂ ਤੁਸੀਂ ਸਦਰਾਂ ਲਿਖੀਆਂ ਨੇ, ਤਾਂ ਉਹ ਇਹ ਕੀ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼ ਹੈ?
ਇਹ ਮੈਨੂੰ ਵੈਸੇ ਪੋਇਟਰੀ ਦਾ ਸ਼ੌਂਕ ਆ, ਮੈਂ ਪੜ੍ਹਦੀ ਰਹਿੰਦੀ ਹਾਂ, ਤਾਂ ਜਿਵੇਂ ਬਣਾਉਂਦੇ ਆ ਕੁਛ ਨਾਲ ਆ ਗਿਆ, ਮੈਂ ਉਹ ਲਿਖਤਾ।
ਵੈਸੇ ਇਹ ਸ਼ੋਅ ਕੀਤਾ ਕਿ ਦੇਖਣ 'ਚ ਅਸੀਂ ਇਵੇਂ ਲੱਗਦੇ ਹਾਂ, ਹਰ ਕੋਈ ਸਾਨੂੰ ਇਵੇਂ ਦੇਖਦਾ, ਬਟ ਇਹਦਾ ਹੀ ਸੈਕਿੰਡ ਪਾਰਟ ਪੇਂਟਿੰਗ ਦਾ ਹੈ। ਅਗਰ ਤੁਸੀਂ ਕਲੋਜ਼ ਦੇਖੋ ਤਾਂ ਅੰਦਰ ਕਾਫੀ ਸੁਪਨੇ, ਕਾਫੀ ਚੀਜ਼ਾਂ ਜਿਹੜੀਆਂ ਉਹ ਅੰਦਰ ਸ਼ੋਅ ਹੋ ਰਹੀਆਂ ਹੁੰਦੀਆਂ। ਨਾਲ ਪੋਇਟਰੀ ਰੱਖੀ ਲਿਖੀ ਹੋਈ ਹੈ ਵੈਸੇ ਇਹਨਾਂ 'ਚ।
ਤੇ ਲਾਸਟ ਦੇ ਵਿੱਚ ਜਿਹੜੀ ਉਹ ਸਾਹਮਣੇ ਤੁਹਾਡੀਆਂ ਉਹ ਵਾਲੀਆਂ ਆਰਟਸ ਨੇ, ਉਹਦੇ ਵਿੱਚ ਵੀ ਸਪੈਸ਼ਲੀ ਐਂ ਲੱਗ ਰਿਹਾ ਕਿ ਵੂਮਨ ਦੇ ਪੱਖੋਂ ਬੜੀ ਉਹ ਮੀਨਿੰਗਫੁਲ ਹੈ, ਤਾਂ ਉਹਦੇ ਬਾਰੇ ਵੀ ਦੱਸੋ।
ਇਹ ਵੂਮਨ ਕਹਿ ਲਓ, ਇਹ ਮੇਰੇ ਹੀ ਅੰਦਰ ਦੇ ਜਿਹੜੇ ਫੀਲਿੰਗਸ ਆ, ਜਜ਼ਬਾਤ ਆ, ਉਹਨਾਂ ਨੂੰ ਸ਼ੋਅ ਕੀਤਾ ਗਿਆ। ਜਿਵੇਂ ਇਹ ਵਾਲੀ ਪੇਂਟਿੰਗ ਆ, ਇਹਦੇ ਵਿੱਚ ਬਰੱਸ਼ ਆ, ਉਹ ਮੇਰੀ ਰਿਐਲਿਟੀ ਕ੍ਰੀਏਟ ਕਰ ਰਿਹਾ ਆ। ਐਰੋ ਐਂਡ ਬੋ ਉਹ ਇੱਕ ਫੋਕਸ ਕ੍ਰੀਏਟ ਕਰ ਰਿਹਾ ਅਤੇ ਫੋਕਸ ਉਹਦੇ ਉੱਪਰ ਇੱਕ ਫਲਾਵਰ ਆ, ਫਲਾਵਰ ਰਿਪਰੈਜ਼ੈਂਟ ਕਰ ਰਿਹਾ ਕਿ ਪਿਆਰ ਦੇ ਨਾਲ ਹਰ ਇੱਕ ਚੀਜ਼ ਨੂੰ, ਇਹ ਨਹੀਂ ਕਿ ਤੁਸੀਂ ਕੱਟੜਤਾ ਦੇ ਨਾਲ ਜਾਂ ਕਿਸੇ ਚੀਜ਼ ਨੂੰ ਸ਼ੋਅ ਕਰੋ। ਪੀਕੋਕ ਇੱਥੇ ਕੂਕ ਰਿਹਾ ਆ, ਜਿਹੜੀ ਆਵਾਜ਼ ਅੰਦਰੋਂ ਕੱਢਣੀ ਚਾਹੁੰਦਾ, ਬਰੱਸ਼ ਦੇ ਥਰੂ ਜਿਹੜੀ ਉਹ ਰਿਪਰੈਜ਼ੈਂਟ ਹੋ ਰਹੀ ਹੈ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅਸੀਂ ਗੱਲਬਾਤ ਕਰ ਰਹੇ ਸੀ ਗੁਰਅਮਨਪ੍ਰੀਤ ਨਾਲ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਇਸ ਉਮਰ ਦੇ ਵਿੱਚ ਆਪਣੀ ਕ੍ਰੀਏਟੀਵਿਟੀ ਹੈ ਜਿਹੜੀ ਉਹਨੂੰ ਦਿਖਾਉਣ ਦਾ ਇੱਕ ਬਹੁਤ ਵਧੀਆ ਤਰੀਕਾ ਹੈਗਾ ਤੇ ਬਹੁਤ ਮੀਨਿੰਗਫੁਲ ਜਿਹੜੀਆਂ ਪਿਕਚਰਸ ਨੇ, ਪੇਂਟਿੰਗਸ ਨੇ, ਉਹ ਇਹ ਬਣਾ ਰਹੇ ਨੇ। ਆਪਣੇ Instagram ਤੋਂ ਸ਼ੁਰੂ ਕੀਤਾ ਸੀਗਾ ਪੋਸਟ ਕਰਨਾ ਤੇ ਜਦੋਂ ਲੋਕਾਂ ਦਾ ਪਿਆਰ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਸ ਤਰ੍ਹਾਂ ਦੇ ਨਾਲ ਹੁਣ ਐਗਜ਼ੀਬਿਸ਼ਨਸ ਦੇ ਵਿੱਚ ਸ਼ੋਕੇਸ ਜਿਹੜਾ ਹੈਗਾ ਉਹ ਕਰਨਾ ਸ਼ੁਰੂ ਕੀਤਾ ਤੇ ਚੰਡੀਗੜ੍ਹ ਸੈਕਟਰ 36 ਵਿਖੇ ਇਹਨਾਂ ਦਾ ਜਿਹੜਾ ਐਗਜ਼ੀਬਿਸ਼ਨ ਹੈ ਉਹ ਇੱਥੇ ਲੱਗਿਆ ਹੋਇਆ, ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
देखो, मैं और बंटी जी यहाँ पे आए। बंटी जी ने मेरे को फ़ोन किया था कि आप चलते हैं, एक बच्ची ने पेंटिंग बनाई है। तो आप देख सकते हो कि जैसे मैडम ने बोला कि मूसेवाला, उनकी मदर से लेके उन्होंने पूरी स्टोरी उसके अंदर दिखाई हुई है। फिर जैसे इन्होंने कहा वो पेंटिंग आपके सामने कि मेरी फ्रेंड के साथ रियल स्टोरी हुई है वो, कि वो जॉब करना चाहती थी लेकिन उसको बाहर नहीं निकलने दिया जा रहा था। उसकी पैरों में जो बेड़ियाँ डाली हुई हैं, उनके हस्बैंड जॉब के लिए जाने नहीं देते थे। एक दरवाज़ा है जिसके आगे उन्होंने कुंडियाँ दिखा रखी है। एक पेंटिंग में दो दरवाजे हैं जिससे कि एक लड़की की शादी होके आती है, उस बंद दरवाजे में वो कैसे घुट घुट के मरती है। फिर यहाँ एक रेप केस दिखाया हुआ है इन्होंने। तो हर एक पिक्चर बोल रही है, हर एक पिक्चर में दर्द है कि जो लेडीज़ के साथ बेइंसाफ़ी होती है, रेप केस कैसे होते हैं, एक माँ बच्चे को पैदा करती है, बड़ा करती है और कोई भी शूटर उसके ऊपर शूट कर देता है और माँ पे क्या दर्द झेलती है एक मदर। और एक एक पिक्चर में इन्होंने अपनी भी पिक्चरें खुद की भी पेंट की हुई हैं। तो हर एक तस्वीर में एक दर्द है कि मतलब इनका पेंटिंग के ज़रिए दिखाना चाहते हैं एक इंसानियत के नाते कि कभी भी किसी भी बच्ची को, कोई भी बच्ची को एक माँ जन्म देती है तो उसके बाद ससुराल में भी जाती है तो उसको अपनी बच्ची समझा जाए, कोई भी उसके ऊपर ऐसा अत्याचार ना किया जाए कि जिससे वो घुट घुट के मरती रहे। क्योंकि माँ का एक बच्चे को जन्म देना भी दूसरा जन्म होता है। 9 महीने उसको पेट में रखना, बच्चे को फिर बड़ा करना, कभी वो स्कूल में जा रहा है, फिर नौकरी लगेगा, फिर अगर बहुओं को भी अपनी बेटी समझा जाए तो मुझे लगता है 90% टेंशन ख़त्म हो जाती है। तो ये ज़रूरी नहीं है कि लेडीज़ के ऊपर भी, जेंट्स भी मतलब 12 घंटे ड्यूटी करके और आके अगर लेडीज़ भी उनको इतनी 10 मिनट भी निकाल के अपने हस्बैंड को दें, उन्हें ये टॉर्चर ना करे कि मुझे शॉपिंग करने जाना है, क्योंकि एक तो उनके बॉस की टेंशन सिर के ऊपर, ऑफिस में से देखो सब तरह के होते हैं ऑफिसर भी, वो टेंशन हो जाती है। फिर घर में आके लेडीज़ उनको टेंशन देती है। ज़्यादा देर से देखा आपने कि जो हार्ट अटैक वगैरह होते हैं वो जेंट्स को ज़्यादा होते हैं। तो मैं तो इसके माध्यम से ये भी कहना चाहूँगी सभी बहनों से कि कभी भी अपने हस्बैंड को जितना भी, अगर वो 10,000 रुपये भी कमा रहा है तो आप अपना खर्चा वहीं तक चलाओ, कभी उनको टेंशन ना दो, क्योंकि हस्बैंड टेंशन में आएंगे तो उससे वो ड्रिंक भी करेंगे, टेंशन से उनको बीमार भी होएंगे, फिर वो बच्चों को भी डांटेंगे, आखिर में लड़ाई तो अपने घर में ही होनी है। तो जैसे मैं भी एक एरिया पार्षद हूँ, लेडीज़ होने के नाते मैं अपने घर का खाना भी बनाती हूँ, फिर अपने बच्चों को भी देखती हूँ, टच वुड मेरे बच्चे भी बहुत अच्छे हैं, अपने हस्बैंड को भी देख रही हूँ। मुझे पता है कि मेरी कितने तक मेरे घर का खर्चा कैसे मेरे को चलाना है। मेरे हस्बैंड सरकारी जॉब पे है, तो मुझे पता है, मैं दूसरों के महल को देख के कभी भी लाइफ में मैंने अपने हस्बैंड को ये नहीं कहा कि मुझे ये गोल्ड चाहिए, मुझे ये वाला कपड़ा चाहिए, मुझे वो शॉपिंग करनी है। तो भगवान की दया से मेरा परिवार सुख शांति से चल रहा है। तो कभी भी अपनी एंड कभी नहीं होता किसी भी चीज़ का, लेडीज़ का कभी भी कि वो बर्थडे मना रही है मैं भी क्यों ना बर्थडे मनाऊं होटल में। इसलिए अपने परिवार को एक माला में पिरो के रखना बहुत बड़ी सारी की सारी जिम्मेवारी एक लेडीज़ के अंदर भी होती है, ज़रूरी नहीं कि जेंट्स के अंदर ही कमी है। तो जैसे इस बच्ची ने सब कुछ दिखाया, तो पूरे परिवार को, मियाँ बीवी को दोनों मिलके और एक परिवार को चलाना चाहिए, और इतना ही खर्चा करो जितनी ज़रूरत है। और कभी भी किसी की बच्चियों के ऊपर कोई भी ऐसा गलत काम ना करे, क्योंकि बेटियां सबकी बराबर होती है। जब इंडिया में ये चीज़ दिमाग में जेंट्स भी सोच लेंगे, अगर एक ब्रदर घर से बाहर निकलता है और किसी की बेटी को गलत नज़र से देखता है तो उसको एक बार बैक देखना चाहिए कि तू भी अपनी बहन को घर पे छोड़ के आया है। जैसा कि मेरे को कहना नहीं चाहिए, कांड हुआ था, मैं कैथल से हूँ, RKSD college है, उधर एक लड़का अपने घर से निकलता है 4 फ्रेंडों के साथ। ये मेरी आंखों देखी जब मैं फर्स्ट ईयर में थी, तो 3 लड़कियां थी, उसमें से इसकी सिस्टर भी थी रियल में। तो जैसे ही उसको पता नहीं था, सिस्टर के कंधे पे ऐसे हाथ रख दिया, तो उसने मुड़ के देखा तो उसकी रियल सिस्टर थी फ्रेंडों के साथ। उस लड़के ने जाते घर पे सुसाइड कर लिया था तेल छिड़क के। तो वो एक एग्जाम्पल भी था।
उसने अपने पता नहीं था कि तेरी सिस्टर है। वो तो तीन लड़कियों में से जैसे उसके बाल ऐसे किए तो उसने मुड़ के देखा कि तेरी रियल सिस्टर है, उन्हें जाते तेल छिड़क के आग लगा ली थी। तो मेरा कहने का मतलब ये है कि घर से निकलो तो ये सोचो, घर में अपनी माँ को भी छोड़ के आए हो, अपनी बहन को भी छोड़ के आए हो, अपनी दी को भी छोड़ के आए हो। जब ये रेप केस बंद हो जाएंगे ना, तो दुनिया में आधी प्रॉब्लम हल हो जाएगी। और मैं इस बेटी का तहे दिल से धन्यवाद करती हूँ कि हमें भी बहुत कुछ सीखने को मिला है, अंदर से एक इंसानियत जागी है कि कहीं ना कहीं अगर हम लोग भी गलत हैं तो वो चीज़ भी हमें अपनी कमी अंदर से दिखी है और हम लोग इस बच्ची का जहाँ भी ज़रूरत होगी ज़्यादा से ज़्यादा सपोर्ट करेंगे।